ਕਹਿੰਦੇ ਵੀ England ਦੇ ਵਿੱਚ ਵੂਮਨ ਵੈਦਰ ਤੇ ਵਰਕ ਦਾ ਕੋਈ ਭਰੋਸਾ ਨਹੀਂ, ਕਦੋਂ ਧੋਖਾ ਦੇ ਜਾਣ।
ਨੂੰ ਇੱਥੇ ਲੈ ਕੇ ਆਇਆ, ਖਰਚਾ ਸਾਰਾ ਮੈਂ ਆਪ ਕੀਤਾ ਤੇ ਕੁੜੀ ਮੇਰੇ ਸਾਹਮਣੇ ਆਪਣਾ ਬॉयਫ੍ਰੈਂਡ ਲੈ ਕੇ ਆਈ ਘਰੇ।
ਹਾਂ ਹਾਂ,
ਇੱਥੇ ਸੜਕ ਤੇ ਤੂੰ ਬਸ ਇੱਕ ਟਾਇਲਟ ਤੇ ਬਾਥਰੂਮ ਨਹੀਂ ਕਰ ਸਕਦਾ, ਹੋਰ ਜੋ ਮਰਜ਼ੀ ਕਰ ਲਾ।
ਅੱਛਾ, ਸਾਰਾ ਕੁਝ ਆਮ ਹੀ ਆ ਹਨਾ।
ਹਾਂਜੀ ਹਾਂ, ਇੱਥੇ ਕੁੜੀਆਂ ਨੇ ਹੁੱਕਾ ਰੱਖਿਆ ਹੁੰਦਾ ਸੈਂਟਰ 'ਚ ਟੇਬਲ ਤੇ, ਤੇ ਖਿੱਚਦੀਆਂ ਹੁੰਦੀਆਂ ਪੂਰਾ।
ਉਹ
ਇੱਕ ਵੈਬ ਬਾਰੇ ਸੁਣਿਆ ਹੋਣਾ, ਉੱਥੋਂ ਤੁਹਾਨੂੰ ਨੌਲੇਜ ਮਿਲ ਜਾਣੀ ਹੈ। ਵਰਜਿਨਿਟੀ ਦੀ ਬੋਲੀ ਲੱਗਦੀ ਹੈ ਤਾਂ ਉਹ ਕੁੜੀ ਭੇਜ, ਆਪਣੀਆਂ ਕੁੜੀਆਂ ਵਰਜਨ ਬਹੁਤ ਨੇ ਉੱਥੇ ਇੰਡੀਆ ਤੋਂ ਆਉਂਦੀਆਂ। ਸਾਡੀਆਂ ਕੁੜੀਆਂ ਆਜ਼ਾਦੀ ਦੇ ਗਲਤ ਮਾਇਨੇ ਲੈ ਗਈਆਂ, ਉਹ ਆਜ਼ਾਦੀ ਸਮਝਦੀਆਂ।
ਹੂੰ
ਪਹਿਲੇ ਦਿਨ ਇੱਥੇ ਵਨ ਨਾਈਟ ਸਟੈਂਡ ਚੱਲਦਾ, ਇੱਕ ਕਲਚਰ ਹੈ ਗੋਰਿਆਂ ਦਾ, ਕਲੱਬ 'ਚ ਜਾਣਾ, ਸ਼ਰਾਬ ਪੀਣੀ ਤੇ ਉਹਨਾਂ ਨਾਲ ਇੱਕ ਰਾਤ ਗੁਜ਼ਾਰਨੀ।
ਹਾਂ,
ਤੇ ਬਹੁਤੇ ਤੁਹਾਨੂੰ ਚੂੜੇ ਵੀਰੇ ਏਅਰਪੋਰਟ ਦੇ ਡਸਟਬਿਨ 'ਚ ਹੀ ਮਿਲ ਜਾਂਦੇ ਆ, ਉੱਥੇ ਹੀ ਲਾ ਦਿੰਦੀ ਅਗਲੇ।
ਉੱਥੇ ਹੀ ਲਾ ਕੇ ਫੇਰ ਹੀ ਜਹਾਜ਼ ਚੜ੍ਹਦੀਆਂ।
ਹਾਂ ਜੀ, ਲੈਣ ਕੋਈ ਆਉਂਦਾ, ਨਾਲ ਕੋਈ ਆਉਂਦਾ, ਮੂਹਰੋਂ ਲੈਣ ਫਿਰ ਕੋਈ ਆਉਂਦਾ।
ਹਾਂ,
ਇੱਕ ਮੁੰਡਾ ਸੀ ਰੰਗੇ ਹੱਥੀਂ ਫੜਿਆ ਜੀ ਆ 4 ਦਿਨ ਪਹਿਲਾਂ, ਉਹ ਆਪਣੀ ਜਾੜ ਦੇ ਵਿੱਚ ਟੀਕਾ ਲਾ ਰਿਹਾ ਸੀ। ਮੈਂ ਕਿਹਾ ਓਏ ਤੂੰ ਬਾਂਹ ਤੇ, ਕਹਿੰਦਾ ਭਾਜੀ ਬਾਂਹ ਦੀਆਂ ਨਾੜਾਂ ਖਤਮ।
ਜਾੜ ਚ ਟੀਕਾ ਯਾਰ। ਹਾਂ,
ਉਹ ਨਕੋਦਰ ਦੇ ਲਾਗੇ ਪਿੰਡ ਹੈ, ਹੁਣ ਕਾਹਨੂੰ ਮੈਂ ਨਾਂ ਲੈਣਾ ਜੀ।
ਲਓ ਵੀ England ਦੇ ਵਿੱਚ ਨਾ ਇੱਕ ਕਹਾਵਤ ਬਹੁਤ ਮਸ਼ਹੂਰ ਆ, ਕਹਿੰਦੇ ਵੀ England ਦੇ ਵਿੱਚ ਵੂਮਨ ਵੈਦਰ ਤੇ ਵਰਕ ਦਾ ਕੋਈ ਭਰੋਸਾ ਨਹੀਂ, ਕਦੋਂ ਧੋਖਾ ਦੇ ਜਾਣ। ਸ਼ਾਮ ਦੇ 7:30 ਹੋਏ ਆ ਤੇ ਦਿਨ ਖੜਾ, ਐ ਨਹੀਂ ਪਤਾ ਕਦੋਂ ਮੀਂਹ ਪੈ ਜੇ, ਕਦੋਂ ਇੱਥੇ ਧੁੱਪ ਨਿਕਲ ਜੇ। ਤੇ ਨਾਲ ਅੱਜ ਆਪਣਾ ਵੱਡਾ ਭਰਾ ਗਿੰਦਾ, ਇਹ ਤੋਂ ਆਪਾਂ ਪੁੱਛਾਂਗੇ ਯੂਕੇ ਦੇ ਹਾਲਾਤਾਂ ਦੇ ਬਾਰੇ। 3 ਕੁ ਦਿਨਾਂ ਦੇ ਵਿੱਚ ਜਿਹੜਾ ਮੈਂ ਦੇਖਿਆ ਹੈਗਾ, ਸਟੂਡੈਂਟਾਂ ਦਾ ਬਹੁਤ ਬੁਰਾ ਹਾਲ ਆ। ਮੈਂ ਇੱਕ ਚੀਜ਼ ਬਾਈ ਗਿੰਦੇ ਦੇਖੀ ਆ ਵੀ ਜੇ ਇੱਥੇ ਯੂਕੇ ਦੇ ਵਿੱਚ ਗੁਰਦੁਆਰਾ ਸਾਹਿਬ ਨਾ ਹੁੰਦੇ, ਬੰਦੇ ਬੰਦਿਆਂ ਨੂੰ ਖਾ ਜਾਂਦੇ।
ਜੀ ਭਾਜੀ।
ਜੇ ਇੱਥੇ ਸਟੂਡੈਂਟਾਂ ਨੂੰ ਸਾਂਭਿਆ, ਠੀਕ ਹੈ, ਕਿਉਂਕਿ ਕੰਮ ਤਾਂ ਇੱਥੇ ਹੈ ਨਹੀਂਗਾ, ਉਹ ਤਾਂ ਗੁਰਦੁਆਰਾ ਸਾਹਿਬ ਨੇ ਸਾਂਭਿਆ ਗਾ।
ਜੀ ਮੈਂ ਵੀਰੇ 2019 ਤੋਂ ਹੀ ਸੇਵਾ ਕਰਦਾ ਸਟੂਡੈਂਟਾਂ ਦੀ, ਤੇ ਹੈਲਪ ਕਰਨ ਕਰਕੇ ਕਈ ਮੇਰੇ ਨਾਲ ਆਪਣੀਆਂ ਫੀਲਿੰਗਸ ਵੀ ਸ਼ੇਅਰ ਕਰ ਲੈਂਦੇ ਆ ਭੈਣ ਭਰਾ।
ਹਾਂਜੀ ਹਾਂਜੀ ਹਾਂਜੀ,
ਮੈਨੂੰ ਮੁੰਡੇ ਨੇ ਦੱਸਿਆ ਜੀ, ਹੇਜ਼ ਹੈ ਸਾਊਥ ਹਾਲ ਦੇ ਨਾਲ ਹੀ ਆ ਲੰਡਨ ਦੇ ਵਿੱਚ।
ਹਾਂ
ਉਹ ਕਹਿੰਦਾ ਮੈਂ ਕੁੜੀ ਨੂੰ ਇੱਥੇ ਲੈ ਕੇ ਆਇਆ, ਖਰਚਾ ਸਾਰਾ ਮੈਂ ਆਪ ਕੀਤਾ, ਤੇ ਕੁੜੀ ਮੇਰੇ ਸਾਹਮਣੇ ਆਪਣਾ ਬॉयਫ੍ਰੈਂਡ ਲੈ ਕੇ ਆਈ ਘਰੇ।
ਹਾਂ, ਹੂੰ
ਮੈਨੂੰ ਕਹਿੰਦੀ ਜਾ ਕੇ ਥੱਲੇ ਸੌਂ। ਕਹਿੰਦਾ ਮੇਰਾ ਮਰਨ ਹੋ ਗਿਆ। ਕਹਿੰਦਾ ਮੈਂ ਉਹਦੇ ਥੱਪੜ ਮਾਰਿਆ।
ਹਾਂ,
ਕਹਿੰਦਾ ਉਹਨੇ ਪੁਲਿਸ ਸੱਦ ਲਈ। ਕਹਿੰਦਾ ਮੇਰੇ ਤੇ ਰੇਪ ਦਾ ਪਰਚਾ ਪਾਤਾ, ਵਾਈਫ ਨੇ ਆਪਣੇ ਹਸਬੈਂਡ ਤੇ ਰੇਪ ਦਾ ਪਰਚਾ ਪਾਤਾ। ਤੇ ਇੱਥੇ ਦਾ ਲਾਅ ਇਦਾਂ ਦਾ ਜੀ, ਤੇ ਔਰਤ ਦੇ ਹੱਕ 'ਚ ਹੈ।
ਵੀ ਆਪਾਂ ਹੱਥ ਵੀ ਨਹੀਂ ਚੱਕ ਸਕਦੇ ਹੈ।
ਜੀ ਜੀ ਭਾਜੀ, ਰੇਪ ਦਾ ਪਰਚਾ ਹਸਬੈਂਡ ਤੇ, ਹੱਥ ਨਹੀਂ ਲਾ ਸਕਦੇ ਆਪਾਂ ਔਰਤ ਨੂੰ ਉਹਦੀ ਮਰਜ਼ੀ ਬਿਨਾਂ।
ਆਪਾਂ ਜੇ ਦੇਖੀਏ ਪੰਜਾਬ 'ਚ ਇੰਨਾ ਬੁਰਾ ਹਾਲ ਆ, ਨਾਲੇ ਉੱਥੇ ਮਾਪਿਆਂ ਦਾ ਡਰ ਵੀ ਹੈਗਾ।
ਜੀ
ਇੱਥੇ ਨਾ ਮਾਪਿਆਂ ਦਾ ਡਰ, ਨਾ ਕੋਈ ਅੱਗੇ ਪਿੱਛੇ।
ਜੀ
ਇੱਥੇ ਤਾਂ ਯਾਰ ਮੈਂ ਦੇਖਿਆ, ਤੁਹਾਨੂੰ ਗੁੱਸਾ ਲੱਗੂ ਬਾਈ, ਇੱਥੇ ਕੰਮ ਖੁੱਲ੍ਹਾ ਹੀ ਆ, ਠੀਕ ਹੈ, ਗੱਡੀਆਂ ਦੇ ਸ਼ੀਸ਼ੇ ਕਾਲੇ ਆ, ਨਾ ਕੋਈ ਰੋਕ ਟੋਕ ਆ। ਇੱਥੇ ਕੋਈ ਹੈ ਨਹੀਂ ਯਾਰ ਰੋਕ ਟੋਕ ਜੀ, ਜਿਵੇਂ ਆਪਣੇ ਪੰਜਾਬ 'ਚ ਚਲਾਨ ਕਰ ਦਿੰਦੇ ਆ,
ਜੀ ਜੀ ਵੀਰੇ, ਇੱਥੇ ਜਿਵੇਂ ਸ਼ਬਦ ਥੋੜਾ ਹੋਰ ਲੱਗਣਾ ਵੀ ਇੱਥੇ ਕੁਝ ਵੀ ਕਰ ਸਕਦੇ ਆ ਸੜਕ ਤੇ।
ਕੁਛ ਵੀ ਕਰ ਸਕਦੇ।
ਇੱਥੇ ਸੜਕ ਤੇ ਤੂੰ ਬਾਥਰੂਮ ਨਹੀਂ ਕਰ ਸਕਦਾ, ਇੰਡੀਆ ਤੂੰ ਬਾਥਰੂਮ ਕਰ ਸਕਦਾ, ਹੋਰ ਕੁਝ ਨਹੀਂ ਕਰ ਸਕਦਾ।
ਹਾਂ ਹਾਂ ਹਾਂ,
ਇੱਥੇ ਸੜਕ ਤੇ ਤੂੰ ਬਸ ਇੱਕ ਟਾਇਲਟ ਤੇ ਬਾਥਰੂਮ ਨਹੀਂ ਕਰ ਸਕਦਾ, ਹੋਰ ਜੋ ਮਰਜ਼ੀ ਕਰ ਲਾ।
ਅੱਛਾ, ਸਾਰਾ ਕੁਛ ਆਮ ਹੀ ਆ ਹਨਾ।
ਹਾਂਜੀ ਹਾਂ, ਇੱਥੇ ਪੱਪੀ ਅਲਾਉਡ ਹੈ।
ਉਹ ਤਾਂ ਮੈਂ ਦੇਖ ਲਿਆ ਹੈ।
ਹਾਂ, ਇੱਥੇ ਜੋ ਮਰਜ਼ੀ ਕਰ ਲਾ, ਸਭ ਕੁਝ ਅਲਾਉਡ ਹੈ।
ਠੀਕ ਆ। ਇਹ ਤਾਂ ਯਾਰ ਮੈਂ ਇੱਕ ਚੀਜ਼ ਦੇਖੀ ਆ, ਆਪਾਂ ਸੋਸ਼ਲ ਮੀਡੀਆ ਦੇ ਉੱਪਰ ਦੇਖਦੇ ਆ ਨਾ, ਮੈਨੂੰ ਐਂ ਲੱਗਦਾ ਸੀ ਵੀ ਜਿਹੜਾ ਚਿੱਟਾ ਗਾ ਪੰਜਾਬ ਦੇ ਵਿੱਚ ਹੀ ਬਹੁਤ ਜ਼ਿਆਦਾ ਵੀ ਜਵਾਨੀ ਆ ਵੀ ਚਿੱਟੇ ਦੇ ਨਾਲ ਮਰ ਰਹੀ ਆ, ਤੁਸੀਂ ਖਬਰਾਂ ਦੇਖੀਆਂ ਹੋਣਗੀਆਂ ਬਾਈ।
ਜੀ।
ਪਰ ਜਦੋਂ ਮੈਂ ਇੱਥੇ ਆ ਕੇ ਹਾਲਾਤ ਦੇਖੇ ਨਾ, ਇੱਥੇ ਕੁੜੀਆਂ ਵੀ ਪੰਨੀਆਂ ਤੇ ਖਿੱਚਦੀਆਂ, ਇੱਥੇ ਹੋਮ ਡਿਲੀਵਰੀ ਹੁੰਦੀ ਆ, ਮੈਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਊਂਗਾ।
ਭਾਈ ਭੰਗ ਕਿ ਕੁੜੀਆਂ ਨੇ ਹੁੱਕਾ ਰੱਖਿਆ ਹੁੰਦਾ ਸੈਂਟਰ 'ਚ ਟੇਬਲ ਤੇ, ਤੇ ਖਿੱਚਦੀਆਂ ਹੁੰਦੀਆਂ ਪੂਰਾ, ਨਾਲ ਚੱਲਦੀ ਆ ਭੰਗ।
ਹਾਂ
ਇੱਥੇ ਬਹੁਤ ਜ਼ਿਆਦਾ ਕਰੇਜ਼ ਹੈ ਇਸ ਚੀਜ਼ ਦਾ। ਸਾਡੀਆਂ ਕੁੜੀਆਂ ਆਜ਼ਾਦੀ ਦੇ ਗਲਤ ਮਾਇਨੇ ਲੈ ਗਈਆਂ, ਉਹ ਆਜ਼ਾਦੀ ਸਮਝਦੀਆਂ।
ਹੂੰ
ਪਹਿਲੇ ਦਿਨ ਇੱਥੇ ਵਨ ਨਾਈਟ ਸਟੈਂਡ ਚੱਲਦਾ, ਇੱਕ ਕਲਚਰ ਹੈ ਗੋਰਿਆਂ ਦਾ, ਕਲੱਬ 'ਚ ਜਾਣਾ, ਸ਼ਰਾਬ ਪੀਣੀ ਤੇ ਉਹਨਾਂ ਨਾਲ ਇੱਕ ਰਾਤ ਗੁਜ਼ਾਰਨੀ, ਸਵੇਰੇ ਫਿਰ ਤੂੰ ਕੌਣ ਮੈਂ ਕੌਣ, ਨੰਬਰ ਵੀ ਨਹੀਂ ਲੈਣਾ, ਨਿੱਤ ਨਿੱਤ ਨਵਾਂ ਬੰਦਾ ਬਦਲਣਾ, ਜਨਾਨੀ ਬਦਲਣਾ, ਇਹ ਇੱਥੇ ਦਾ ਕਲਚਰ ਹੈ।
ਹਾਂ ਹਾਂ,
ਤੇ ਸਾਡੇ ਵਾਲੇ ਬੱਚੇ ਇਹਨੂੰ ਆਜ਼ਾਦੀ ਸਮਝਦੇ ਨੇ ਜਿਹੜੇ ਨਵੇਂ ਆਉਂਦੇ ਆ, ਕਿਉਂਕਿ ਇੰਡੀਆ ਉਹਨਾਂ ਦੇ ਬਹੁਤ ਬੰਦਸ਼ਾਂ ਹੁੰਦੀਆਂ ਨੇ।
ਬੰਦ ਸ਼ਾਮ ਦੀ।
ਹਾਂਜੀ, ਗੁਆਂਢੀਆਂ ਦੇ ਮੁੰਡੇ ਨਾਲ ਕਦੇ ਕੋਈ ਅੱਡੇ ਬੱਸ ਅੱਡੇ ਤੱਕ ਨਹੀਂ ਭੇਜਦਾ।
ਹਾਂ
ਇੱਥੇ ਬਗਾਨੇ ਨਾਲ ਜਿਹਦੀ 15 ਸਾਲ ਉਮਰ ਵੱਡੀ ਹੁੰਦੀ ਹੈ ਜਾਂ ਜੋੜੀ ਨਹੀਂ ਰਲਦੀ, ਉਹਦੇ ਨਾਲ ਇੱਕ ਪੈਸਿਆਂ ਦੇ ਲਾਲਚ ਸੌਦਾ ਹੀ ਕਹਿ ਸਕਦੇ ਹਾਂ ਵੀਰੇ, ਵਿਆਹ ਤਾਂ ਹੈ ਨਹੀਂ, ਇੱਥੇ ਤੋਰ ਦੇਣਾ, ਸੋਚ ਮਿਲਦੀ ਨਹੀਂ।
ਹਾਂ
ਫਿਰ ਅਗਲੀ ਜਦੋਂ ਇੱਥੋਂ ਮਾਹੌਲ ਦੇਖਦੀ ਹੈ, ਗੱਡੀਆਂ ਦੇਖਦੇ ਆ, ਅਗਲੇ ਬੱਚੇ ਨੇ ਮਨ ਪਿਘਲੀ ਜਾਂਦਾ ਤੇ ਫਿਰ ਕਲੇਸ਼ ਪੈਂਦੇ ਆ।
ਹੂੰ,
ਤੇ ਬਹੁਤੇ ਤੁਹਾਨੂੰ ਚੂੜੇ ਵੀਰੇ ਏਅਰਪੋਰਟ ਦੇ ਡਸਟਬਿਨ 'ਚ ਹੀ ਮਿਲ ਜਾਂਦੇ ਆ, ਉੱਥੇ ਹੀ ਲਾ ਦਿੰਦੀ ਆ ਅਗਲੇ।
ਉੱਥੇ ਹੀ ਲਾ ਕੇ ਫੇਰ ਹੀ ਜਹਾਜ਼ ਚੜ੍ਹਦੀਆਂ।
ਹਾਂ ਜੀ, ਲੈਣ ਕੋਈ ਆਉਂਦਾ, ਨਾਲ ਕੋਈ ਆਉਂਦਾ, ਮੂਹਰੋਂ ਲੈਣ ਫਿਰ ਕੋਈ ਆਉਂਦਾ।
ਹਾਂ, ਇਹ ਤਾਂ ਮੈਂ ਚੀਜ਼ ਬਾਈ ਆਪਦੇ ਅੱਖੀਂ ਨਾ ਇੱਥੇ ਸਾਰੀ ਦੇਖ ਲਈ।
ਹਾਂਜੀ
ਪਰ ਆਏ ਆ ਪੰਜੇ ਉਂਗਲਾਂ ਇੱਕ ਬਰਾਬਰ ਨਹੀਂ ਹੁੰਦੀਆਂ, ਆਏ ਨਾ ਸਮਝੋ ਵੀ ਸਾਰਿਆਂ ਦੀ ਗੱਲ ਕਰਦੇ ਆ।
ਜੀ ਜੀ ਜੀ,
ਕਈ ਕੁੜੀਆਂ ਜ਼ਿੰਮੇਵਾਰੀ ਸਮਝਦੀਆਂ ਨੇ, ਪਰ ਕਈਆਂ ਦੇ ਫੰਗ ਲੱਗੇ ਹੁੰਦੇ ਆ, ਜਿਨ੍ਹਾਂ ਨੇ ਘਰੋਂ ਬਾਹਰ ਨਿਕਲ ਕੇ ਕਦੇ ਪਿੰਡ ਦੀ ਫਿਰਨੀ ਨਹੀਂ ਘੁੰਮ ਕੇ ਦੇਖੀ ਹੁੰਦੀ।
ਬਹੁਤ ਚੰਗੀਆਂ ਨੇ,
ਜਦੋਂ ਉਹ ਇੱਥੇ ਆਉਂਦੀਆਂ ਨੇ, ਠੀਕ ਹੈ, ਸਾਰੀਆਂ ਚੀਜ਼ਾਂ ਉਹ ਨਵਾਂ ਨਵਾਂ ਮਾਹੌਲ ਦੇਖਦੀਆਂ, ਸਾਰੇ ਖੁੱਲ੍ਹਦੀਆਂ, ਉਦੋਂ ਮਾੜੇ ਜਿਹੇ ਫਰ ਲੱਗ ਹੀ ਜਾਂਦੇ ਆ, ਚਾਹੇ ਮੁੰਡਾ ਆ ਚਾਹੇ ਕੁੜੀ ਆ।
ਭਾਵੇਂ ਕੁੜੀ ਹੈ, ਦੋਵੇਂ ਦੇ ਦੋਵਾਂ ਤੋਂ।
ਮੈਂ ਦੋਨਾਂ ਦੀ ਗੱਲ ਕਰਦਾ, ਮੁੰਡਿਆਂ ਦੀ ਵੀ ਗੱਲ ਕਰਦਾ, ਕੁੜੀਆਂ ਦੀ। ਜਿਵੇਂ ਬਾਈ ਇੱਥੇ ਮੈਂ ਦੇਖਿਆ ਹੁਣ 6-6 ਮਹੀਨੇ ਹੋ ਗਏ, ਸਾਲ-ਸਾਲ ਹੋ ਗਿਆ, ਕੰਮ ਨਹੀਂ ਮਿਲ ਰਿਹਾ।
ਹਾਂਜੀ
ਠੀਕ ਆ, ਆਪਣੇ ਮੈਂ ਪੰਜਾਬ 'ਚ ਸੁਣਿਆ ਸੀ ਕਹਿੰਦੇ ਵੀ ਯੂਕੇ ਦੇ ਵਿੱਚ ਜਾ ਕੇ ਵੀ ਬੰਦਾ 6 ਮਹੀਨਿਆਂ 'ਚ ਸਾਰਾ ਜਿਹੜਾ ਕਰਜ਼ਾ ਚੱਕਿਆ ਹੁੰਦਾ ਜਾਂ 25 ਲੱਖ ਲਾ ਕੇ ਆਇਆ ਹੁੰਦਾ ਵੀ ਸਾਰਾ ਲਾਹ ਦਿੰਦਾ।
ਹਾਂਜੀ ਵੀਰੇ, ਇਹ ਲਾਹ ਦਿੰਦੇ ਆ ਜਿਨ੍ਹਾਂ ਦਾ ਕੋਈ ਸਾਂਭਣ ਵਾਲਾ ਹੈ ਇੱਥੇ, ਮਾਮਾ ਚਾਚਾ ਹੈਗਾ ਸਕਾ, ਜਿਨ੍ਹਾਂ ਦੇ ਰਿਸ਼ਤੇਦਾਰ ਹੈਗੇ ਆ, ਕੋਈ ਸੰਭਾਲਣ ਵਾਲਾ ਹੈਗਾ, ਕੰਮ ਆਪਣੇ ਕੋਲ ਦੇ ਦਿੰਦਾ, ਉਹਨਾਂ ਦੇ ਉੱਤਰ ਜਾਂਦੇ ਆ।
ਹਾਂ ਹਾਂ
ਬਟ ਜਿਹਦਾ ਇੱਥੇ ਕੋਈ ਨਹੀਂ ਹੈਗਾ ਉਹਦਾ ਬਹੁਤ ਮੁਸ਼ਕਲ ਹੋ ਗਿਆ। ਤੇ ਮੋਸਟਲੀ ਇਦਾਂ ਹੀ ਹੁੰਦਾ, ਰਿਸ਼ਤੇਦਾਰ ਬੁਲਾ ਲੈਂਦੇ ਆ ਵਾਅਦੇ ਕਰਕੇ, ਆਜੋ ਤੁਹਾਨੂੰ ਸਾਂਭ ਲੈਂਦੇ ਆ, ਤੇ ਬਹੁਤੇ ਵੀਰੇ ਏਅਰਪੋਰਟ ਤੋਂ ਲੈਣ ਵੀ ਨਹੀਂ ਜਾਂਦੇ।
ਹਾਂ,
ਮੈਂ ਬਹੁਤ ਜਣਿਆਂ ਨੂੰ ਏਅਰਪੋਰਟ ਤੋਂ ਲੈ ਕੇ ਆਇਆ। ਹੁਣ ਅਸੀਂ ਰਾਤ ਨੂੰ ਡੇਲੀ ਜਾਂਦੇ ਆ ਵੀਰੇ, ਰਾਤ ਨੂੰ 11 ਵਜੇ। ਬਹੁਤ ਸਾਰੇ ਮੁੰਡੇ ਸਾਡੇ ਜੀ ਹੋਮਲੈਸ ਨੇ, ਪੁਲਾਂ ਥੱਲੇ ਰਹਿੰਦੇ ਆ, ਨਸ਼ੇ ਦੇ ਵਿੱਚ ਇੰਨੇ ਕੁ ਆਦੀ ਹੋ ਗਏ ਆ ਜਿਹੜੇ ਹੋਮਲੈਸ ਆ ਇੱਥੇ ਯੂਰਪੀਅਨ, ਉਹਨਾਂ ਨਾਲ ਰਲ ਕੇ ਭੰਗ ਪੀਂਦੇ ਆ, ਚਿੱਟਾ ਪੀਣ ਲੱਗ ਗਏ, ਇੰਜੈਕਟ। ਇੱਕ ਮੁੰਡਾ ਅਸੀਂ ਰੰਗੇ ਹੱਥੀਂ ਫੜਿਆ ਜੀ ਆ 4 ਦਿਨ ਪਹਿਲਾਂ, ਉਹ ਆਪਣੀ ਜਾੜ ਦੇ ਵਿੱਚ ਟੀਕਾ ਲਾ ਰਿਹਾ ਸੀ। ਮੈਂ ਕਿਹਾ ਓਏ ਤੂੰ ਬਾਂਹ ਤੇ, ਕਹਿੰਦਾ ਭਾਜੀ ਬਾਂਹ ਦੀਆਂ ਨਾੜਾਂ ਖਤਮ।
ਜਾੜ 'ਚ ਟੀਕਾ ਯਾਰ। ਹਾਂ,
ਉਹ ਨਕੋਦਰ ਦੇ ਲਾਗੇ ਪਿੰਡ ਹੈ, ਹੁਣ ਕਾਹਨੂੰ ਮੈਂ ਨਾਂ ਲੈਣਾ ਜੀ। ਉਹ ਕਹਿੰਦਾ ਆ ਵੀ ਬੰਦ, ਗਿੱਟੇ ਵਾਲੀਆਂ ਖਤਮ ਹੋ ਗਈਆਂ, ਆ ਵੀ ਖਤਮ ਹੋ ਗਈਆਂ, ਆ ਵੀ ਖਤਮ ਹੋ ਗਈਆਂ। ਫਿਰ ਸੂਤਾਂ 'ਚ ਲਾਉਣ ਲੱਗ ਗਿਆ ਆਪਣੇ ਗੁਪਤ ਅੰਗਾਂ 'ਚ, ਉਹ ਵੀ ਖਤਮ ਹੋ ਗਿਆ ਨਾੜਾਂ। ਕਹਿੰਦਾ ਹੁਣ ਜਾੜ ਰਹੀ ਮੈਂ ਇਸ ਤੋਂ ਬਾਅਦ, ਕਹਿੰਦਾ ਵੀਰੇ ਇਸ ਤੋਂ ਬਾਅਦ ਪਤਾ ਨਹੀਂ ਮੈਂ ਹੁਣ ਕਿੱਥੇ ਲਾਏਗਾ।
ਪਰ ਇੱਕ ਗੱਲ ਆ, ਹਾਂ,
ਤੇ ਮਿਸਿੰਗ ਨੇ ਭਾਜੀ, ਪੰਜ ਮੁੰਡੇ ਮਿਸਿੰਗ ਨੇ ਜੀ ਆਪਣੇ। ਤੇ ਮੈਂ ਆਪਣੀ ਮੇਰੀ ਇੰਸਟਾ ਤੇ ਤੁਸੀਂ, ਹਾਂਜੀ ਭਾਜੀ, ਉਹਨਾਂ ਦੇ ਘਰਦਿਆਂ ਨੂੰ ਕੋਈ ਪਤਾ ਨਹੀਂ ਉਹ ਜਿਉਂਦੇ ਵੀ ਹੈ ਕਿ ਨਹੀਂ।
ਕਿਵੇਂ ਵੀ ਇੱਥੋਂ ਲਾਪਤਾ ਹੀ ਆ? ਹਾਂ,
ਮਤਲਬ ਨਸ਼ੇ ਕਰਕੇ ਉੱਥੇ ਹੀ ਪਏ ਰਹਿੰਦੇ ਆ। ਦੋ ਮੁੰਡਿਆਂ ਦੀ ਡੈਥ ਵੀ ਹੋ ਗਈ ਆ ਹੁਣ ਨਸ਼ੇ ਕਰਨ ਕਰਕੇ, ਤੇ ਤਿੰਨ ਜਣਿਆਂ ਦੇ ਹਾਲੇ ਤੱਕ ਘਰੇ ਗੱਲ ਨਹੀਂ ਹੋਈ, 4-4 5-5 ਮਹੀਨੇ ਹੋ ਗਏ।
ਠੀਕ ਹੈ,
ਉਹਨਾਂ ਦੇ ਮਾਪਿਆਂ ਦੇ ਸਾਨੂੰ ਫੋਨ ਵੀ ਆਉਂਦੇ ਆ। ਕੁਝ ਕੁ ਦੀ ਅਸੀਂ ਪੋਸਟ ਵੀ ਪਾਈ ਆ, ਕੁਝ ਕੁ ਹਾਲੇ ਕਹਿੰਦੇ ਸਾਡੇ ਮੁੰਡੇ ਦੀ ਨਾ ਪਾਇਓ, ਉਹਨਾਂ ਨੂੰ ਹੁੰਦਾ। ਪਰ ਉਹ ਵੀ ਮਹੀਨੇ ਕੁ ਬਾਅਦ ਉਹ ਵੀ ਕਹਿ ਦੇਣਗੇ ਵਿਚਾਰੇ ਵੀ ਪਾ ਹੀ ਦਿਓ, ਕਿਉਂਕਿ ਫੋਟੋ ਤੋਂ ਬਿਨਾਂ ਤਾਂ ਕੋਈ ਬੰਦਾ ਲੱਭਦਾ ਨਹੀਂ ਹੁੰਦਾ ਇਸ ਕੰਟਰੀ 'ਚ। ਇੱਥੇ ਤਾਂ ਗੁਆਂਢੀ ਦਾ ਨਹੀਂ ਪਤਾ ਕੌਣ ਕਿਵੇਂ ਹੈ।
ਇਹ ਤਾਂ ਹੈ ਬਈ। ਪਰ ਇੱਕ ਗੱਲ ਆ ਯਾਰ, ਕੰਮ ਨਾ ਮਿਲਣ ਦਾ ਕਾਰਨ ਮੈਂ ਤਾਂ ਇਹ ਸਮਝਦਾ ਵੀ 12ਵੀਂ ਤੋਂ ਬਾਅਦ ਆਈਲਟਸ ਕਰਕੇ ਬਸ ਆ ਗਏ। ਹੁਣ ਇੱਥੇ ਯਾਰ ਸਾਰਿਆਂ ਨੂੰ ਥੋੜ੍ਹੀ ਉਹ ਲੇਬਰ ਦਾ ਕੰਮ ਦੇਈ ਜਾਣਗੇ।
ਜੀ ਜੀ, ਸਕਿੱਲ ਦਾ।
ਇੱਥੇ ਜੇ ਸਕਿੱਲ ਹੈਗੀ ਆ, ਜੇ ਤੁਹਾਨੂੰ ਚੰਗੀ ਤਰ੍ਹਾਂ ਕੰਮ ਆਉਂਦਾਗਾ, ਕੋਈ ਵੀ ਕੰਮ ਆ ਮਿਸਤਰੀ ਦਾ, ਆਹ ਤੁਸੀਂ ਕੋਈ ਵੀ ਲਾ ਲਓ ਹਨਾ, ਲੱਕੜੀ ਦਾ ਕੰਮ ਆਉਣਾ ਚਾਹੀਦਾ, ਜਾਂ ਤੁਹਾਨੂੰ ਆਹ ਘਰ ਬਣਾਉਣਾ, ਘਰ ਮੈਨੂੰ ਲੱਗਦਾ ਲੱਕੜਾਂ ਦੀ ਬਣਦੇ ਆ ਅੰਦਰੋਂ ਹਨਾ ਸਾਰੇ।
ਜੀ ਜੀ, ਹਾਂਜੀ ਹਾਂ, ਲੱਕੜ ਅੰਦਰੋਂ ਲੱਕੜ ਹੈ, ਬਾਹਰ ਬਾਹਰ ਦੀਵਾਰ ਜਿਹੜੀ ਹੁੰਦੀ ਹੈ ਉਹ ਬ੍ਰਿਕਾਂ ਦੀ ਬਣਦੀ, ਇੱਟਾਂ ਦੀ।
ਹਾਂ, ਜਾਂ ਮਕੈਨਿਕ ਦਾ ਜਾਂ ਵੈਲਡਰ ਦੇ ਨਾਲ ਕੋਈ ਤਾਂ ਯਾਰ ਤੁਹਾਡੇ ਕੋਲ ਸਕਿੱਲ ਹੋਵੇ।
ਬਾਰਬਰ ਬਹੁਤ ਪੈਸਾ ਕਮਾਉਂਦੇ ਆ, ਨਾਈ ਜਿਹੜੇ ਉਹ ਸਭ ਤੋਂ ਵੱਧ ਪੈਸਾ ਕਮਾਉਂਦੇ ਆ।
ਆ ਨਾਈ, ਹਾਂ,
ਹਾਂਜੀ ਵੀਰੇ, ਮੈਂ ਮੇਨ ਦੱਸਦਾ ਜੀ, ਜਿਹੜੇ ਵਰਕ ਪਰਮਿਟ ਤੇ ਆਏ ਆ ਨਾ, ਇੱਥੇ ਕੰਪਨੀਆਂ ਦੇ ਵਿੱਚ ਜਿੱਥੇ 20 ਬੰਦੇ ਚਾਹੀਦੇ ਆ, ਉਹਨਾਂ 200 ਬੰਦਾ ਸੱਦਿਆ 25-25 ਲੱਖ ਰੁਪਈਆ ਲੈ ਕੇ।
ਹਾਂਜੀ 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 ਹਾਂ
ਇੱਥੇ ਕੰਮ ਨਹੀਂ ਦਿੰਦੇ ਉਹ ਯਾਰ। ਉਹ ਮਤਲਬ ਕੁਝ ਤਾਂ ਬੰਦੇ ਨੇ ਘਰਾਂ ਆਪਣੇ ਨੂੰ ਰਜਿਸਟਰ ਕਰਾਇਆ ਕੇਅਰ ਹੋਮ, ਠੀਕ ਹੈ, ਕਾਗਜ਼ਾਂ ਦੇ ਵਿੱਚ ਹੁੰਦਾ ਕੁਝ ਵੀ ਨਹੀਂ ਉੱਥੇ।
ਹਾਂਜੀ ਹੂੰ
ਬੱਚੇ ਕੀ ਹੈ, ਇੱਥੇ ਦੇ ਵੀਜ਼ੇ ਦੇ ਹਿਸਾਬ ਨਾਲ ਤੁਸੀਂ ਜਿਹੜੀ ਕੰਪਨੀ ਰਾਹੀਂ ਆਏ ਹੋ, ਤੁਸੀਂ ਉਸੇ ਕੰਪਨੀ 'ਚ ਕੰਮ ਕਰ ਸਕਦੇ ਹੋ, ਬਾਹਰ ਨਹੀਂ ਕਰ ਸਕਦੇ। 5 ਸਾਲ ਦਾ ਵੀਜ਼ਾ, ਕੰਪਨੀ ਹੈ ਹੀ ਨਹੀਂ ਜਾਂ ਕੰਪਨੀ ਕੋਲ ਕੰਮ ਹੀ ਨਹੀਂ ਹੈਗਾ, ਬਾਹਰ ਉਹ ਕੰਮ ਹੀ ਨਹੀਂ ਕਰ ਸਕਦੇ। ਕੈਸ਼ ਤੇ ਕਰ ਸਕਦੇ ਆ। ਫਿਰ ਕੈਸ਼ ਤੇ ਜਿਹਨੇ ਕੰਮ ਦੇਣਾ ਵੀਰੇ, ਉਹ ਨਜਾਇਜ਼ ਫਾਇਦਾ ਉਠਾਉਂਦਾ। ਕੁੜੀਆਂ ਨੂੰ ਰਾਤਾਂ ਕੱਟਣ ਲਈ ਮਜਬੂਰ ਹੋਣਾ ਪੈਂਦਾ। ਮੈਂ ਸਾਰੀਆਂ ਦੀ ਗੱਲ ਨਹੀਂ ਕਰਦਾ, 100 ਚੋਂ 80% ਦੀ ਗੱਲ ਕਰਦਾ।
ਹੂੰ
80% ਬਹੁਤ ਜ਼ਿਆਦਾ ਹੁੰਦਾ। ਹਾਂਜੀ, 100 ਚੋਂ 80 ਨੂੰ ਰਾਤਾਂ ਕੱਟਣੀਆਂ ਪੈਂਦੀਆਂ ਕੰਮ ਵਾਸਤੇ ਵੀਰੇ, ਪੇਟ ਤਾਂ ਪਾਲਣਾ।
ਹਾਂ,
ਜਾਂ ਇੱਥੇ ਵੀਵਾ ਸਟਰੀਟ ਚੱਲਦੀ ਆ ਵੀਰੇ ਇੱਕ, ਇੱਥੇ ਤੁਸੀਂ ਦੇਖ ਲਿਓ, ਆਪਣੀਆਂ ਬਹੁਤ ਸਾਰੀਆਂ ਪੰਜਾਬੀ ਕੁੜੀਆਂ ਆ ਗਈਆਂ। ਵੀਵਾ ਸਟਰੀਟ ਹੈ, ਆਨਲਾਈਨ ਸਾਈਟ ਹੈ, ਜੇ ਕਾਲ ਗਰਲ ਜਿੱਦਾਂ ਹੁੰਦਾ।
ਇਹ ਕੀ ਆ? ਹਾਂ,
ਸਾਡੀਆਂ ਬਹੁਤ ਸਾਰੀਆਂ, ਹਾਂਜੀ, ਮੁੰਡੇ ਵੀ ਹੈ, ਕੁੜੀਆਂ ਵੀ ਨੇ, ਵੀਵਾ ਸਟਰੀਟ ਦੇ ਉੱਤੇ ਹੈਗੀਆਂ।
ਅੱਛਾ, ਹਾਂ,
ਉਹਨਾਂ ਨਾਲ ਉਹਨਾਂ ਨੂੰ ਜਾਣਾ ਪੈਂਦਾ ਮਜਬੂਰ ਹੋ ਕੇ, ਕਿਉਂਕਿ ਪਾਪੀ ਪੇਟ ਦਾ ਸਵਾਲ ਹੈ।
ਮੈਂ ਤਾਂ ਜਿਵੇਂ ਸੋਚਿਆ ਸੀ ਜਿਵੇਂ ਆ ਰੇਂਜ ਰੋਵਰ ਖੜੀ ਆ, ਦਿਖਾਈ ਬਾਈ। ਮੈਂ ਸੁਣਿਆ ਸੀ ਵੀ ਆਹ ਜਿਵੇਂ ਸਟੂਡੈਂਟ ਆਉਂਦਾ ਗਾ, ਠੀਕ ਹੈ, ਸਟੂਡੈਂਟ ਆ ਗਿਆ ਵੀ, ਕਿਉਂਕਿ ਬਾਈ ਮੇਰੇ ਨਾਲ ਦੇ ਆ, ਠੀਕ ਹੈ, ਕੋਈ ਕੈਨੇਡਾ ਆਇਆ, ਕੋਈ ਇੱਥੇ ਆਇਆਗਾ।
ਇੱਥੇ ਫੋਟੋ ਪਾ ਦੇ।
ਉਹਨਾਂ ਨੇ ਕੀ ਕੀਤਾ, ਉਹ ਹਫ਼ਤੇ ਕੁ ਬਾਅਦ ਉਹ ਰੇਂਜ ਰੋਵਰ ਦਾ ਫੋਟੋ ਪਾ ਜਾਂਦੇ ਸੀ, ਉਹ ਕਹਿੰਦੇ ਵੀ ਅਸੀਂ ਲੈ ਲਈ। ਮੈਨੂੰ ਐਂ ਸੀ ਵੀ ਸਟੂਡੈਂਟ ਆਉਂਦਾ ਵੀ ਮਹੀਨਾ ਕੁ ਕੰਮ ਕਰਦਾ, ਉਦੋਂ ਬਾਅਦ ਚੋਂ ਗੱਡੀ ਲੈਣੀ ਕਹਿੰਦੇ ਬਹੁਤ ਸੌਖੀ ਆ, ਵੀ ਆਏ ਗੱਡੀ ਲੈ ਲੈਂਦੇ ਆ, ਵੀ ਮੈਨੂੰ ਲੱਗਦਾ ਵੀ ਲਾਈਫ ਸਟਾਈਲ ਇਹ ਹੋਊਗਾ ਯਾਰ ਇੱਥੇ। ਪਰ ਮੈਨੂੰ ਤਾਂ ਬਾਅਦ ਚ ਪਤਾ ਲੱਗਿਆ ਵੀ ਇੱਕ ਤਾਂ ਗੁਰਦੁਆਰਾ ਸਾਹਿਬ ਦੇ ਵਿੱਚ ਹਨਾ ਪੈਣ ਦੇ ਲਈ ਉੱਥੇ ਮਤਲਬ ਲੰਗਰ ਛਕਦੇ ਆ, ਗੁਰਦੁਆਰਾ ਸਾਹਿਬ ਨੇ ਆਪਣੇ ਸਟੂਡੈਂਟ ਆ ਜਿਹੜੇ ਸਾਂਭੇ ਹੋਏ ਨਾ, ਆਪਾਂ ਗਰਾਊਂਡ ਵਾਲੀਆਂ ਚੀਜ਼ਾਂ ਦਿਖਾਉਂਦੇ ਨਹੀਂ ਬਹੁਤ।
ਹਾਂ ਜੀ ਜੀ, ਰੀਲ ਤੇ ਰੀਅਲ 'ਚ ਫਰਕ ਹੈ। ਜੇ ਅਸੀਂ ਰੀਅਲ ਦੱਸਦੇ ਆ ਨਾ ਵੀਰੇ, ਸਾਨੂੰ ਕਹਿੰਦੇ ਆ ਤੂੰ ਸਾਡਾ ਯੂਕੇ ਬਦਨਾਮ ਕਰਦਾ।
ਹਾਂ,
ਜਿਨ੍ਹਾਂ ਨੂੰ ਉਹੀ 6 ਮਹੀਨੇ ਹੋਇਆ ਇਹਨੂੰ ਵੀ ਕਹਿੰਦੇ ਸਾਡਾ ਯੂਕੇ ਬਦਨਾਮ ਕਰਦਾ। ਮੈਂ ਕਿਹਾ ਮੈਂ ਸੱਚ ਬੋਲਦਾ।
ਹੂੰ,
ਜਿਨ੍ਹਾਂ ਦਾ ਕੰਮ ਵੀਰੇ ਸੈੱਟ ਹੈ ਨਾ, ਉਹ ਨਾ ਆਓ।
ਉਹ ਨਾ,
ਜਿਹੜੇ ਬਹੁਤੇ ਗਰੀਬ ਨੇ ਉਹ ਵੀ ਨਾ ਆਓ, ਕਿਉਂਕਿ ਤੁਸੀਂ ਕਰਜ਼ਾ ਚੱਕ ਕੇ ਆਉਣਾ ਤੇ ਕਰਜ਼ਾ ਇੱਥੇ ਆ ਕੇ ਨਹੀਂ ਉਤਰਨਾ। ਤੁਹਾਡੇ ਘਰ ਵਿਆਜ ਵਾਲਿਆਂ ਨੇ ਗੇੜੇ ਮਾਰਨੇ ਆ, ਮਾਪਿਆਂ ਨੇ ਕਹਿਣਾ ਕਰਜ਼ਾ ਤਾਰੋ, ਤੇ ਤੁਹਾਡਾ ਨੁਕਸਾਨ ਹੋਣਾ, ਫਿਰ ਤੁਸੀਂ ਸੁਸਾਈਡ ਕਰਨਾ, ਡਿਪਰੈਸ਼ਨ 'ਚ ਜਾਓਗੇ।
ਪਰ ਜੇ ਤੁਸੀਂ ਪੜ੍ਹੇ ਲਿਖੇ ਹੋ, ਤੁਹਾਡੇ ਕੋਲ ਕੋਈ ਐਕਸਪੀਰੀਅੰਸ ਹੈਗਾ, ਸਕਿੱਲ ਹੈਗੀ ਆ, ਫੇਰ ਤੁਸੀਂ ਆਓ ਯਾਰ, ਇੱਥੇ ਵਧੀਆ ਪੈਸਾ ਕਮਾ ਸਕਦੇ ਹੋ।
ਹਾਂਜੀ, ਸਕਿੱਲ ਵਾਲਾ ਆਓ।
ਸਾਡੇ ਪੰਜਾਬੀਆਂ ਨੇ ਇੰਨੀ ਤਰੱਕੀ ਕੀਤੀ ਹੋਈ ਆ ਨਾ, ਇੱਥੇ ਏਡੀਆਂ ਏਡੀਆਂ ਫੈਕਟਰੀਆਂ ਉਹਨਾਂ ਦੀਆਂ। ਆਏ ਨਹੀਂ ਮੈਂ ਕਹਿੰਦਾ, ਪਰ ਬੰਦਾ ਮਿਹਨਤੀ ਹੋਣਾ ਚਾਹੀਦਾ। ਇੱਕ ਆਪਣਾ ਮਿੱਤਰ ਆ, ਉਹਨੇ ਮੈਨੂੰ ਗੱਲ ਦੱਸੀ, ਇੱਕ ਮੁੰਡਾ ਸੀ ਉਹਦਾ ਗਾਹ ਲਿਆ ਜੀ, ਉਹ ਕਹਿੰਦਾ ਮੈਨੂੰ ਕੰਮ ਨਹੀਂ ਮਿਲਦਾ, ਤੇ ਉਹ ਕਹਿੰਦਾ ਕੋਈ ਗੱਲ ਨਹੀਂ, ਤੂੰ ਮੇਰੇ ਕੋਲ ਕੰਮ ਤੇ ਆ ਜਾ।
ਹਾਂਜੀ।
ਤੇ ਕੰਮ ਕਰਦਾ ਸੀ ਉਹ ਲੱਕੜੀ ਦਾ। ਉਹ ਕਹਿੰਦਾ ਵੀ ਆਹ ਕੰਮ ਆ, ਤੈਨੂੰ ਕੰਮ ਕਰਨਾ ਪੈਣਾ ਲੱਕੜੀ ਦਾ। ਇੱਕ ਦਿਨ ਉਹ ਆਇਆ, ਦੂਜੇ ਦਿਨ ਆਇਆ ਨਹੀਂ। ਉਹਨੂੰ ਫੋਨ ਲਾਇਆ ਉਹਨੇ, ਕਹਿੰਦਾ ਵੀ ਕੰਮ ਤੇ ਨਹੀਂ ਆਇਆ। ਕਹਿੰਦਾ ਯਾਰ ਇੱਥੇ ਦਾ ਲੱਕੜ ਦਾ ਬੂਰਾ ਬਹੁਤ ਪੈਂਦਾ, ਮੈਂ ਸਾਫ਼ ਸਫਾਈ ਵਾਲਾ ਕੰਮ ਕਰ ਸਕਦਾ, ਕਹਿੰਦਾ ਇਹ ਕੰਮ ਨਹੀਂ ਕਰਦਾ।
ਨਹੀਂ ਨਹੀਂ
ਵੀ ਆਪਾਂ ਯਾਰ ਪੈਸਾ ਲਾ ਕੇ ਇੱਥੇ ਮਿਹਨਤ ਕਰਨ ਆਏ ਯਾਰ, ਕੰਮ ਕਰਨ 'ਚ ਕਾਹਦੀ ਸ਼ਰਮ ਆ ਯਾਰ।
ਨਹੀਂ ਵੀਰੇ, ਮੈਂ ਆਇਆ ਜਦੋਂ ਸ਼ੁਰੂ 'ਚ ਬਥੇਰੀਆਂ ਨੀਹਾਂ ਪੱਟੀਆਂ ਨੇ ਇੱਥੇ ਆ ਕੇ, ਹੁਣ ਮਹਾਰਾਜ ਨੇ ਬਾਂਹ ਫੜੀ ਆ, ਹੁਣ ਵਧੀਆ।
ਅੱਛਾ, ਪੰਜਾਬ 'ਚ ਪੱਟੀਆਂ ਸੀ ਕਦੇ?
ਕਦੇ ਵੀ ਨਹੀਂ ਵੀਰੇ, ਕਿੱਥੇ ਪੰਜਾਬ 'ਚ। ਮੈਨੂੰ ਯਾਦ ਹੈ, ਮੈਂ ਇੱਕ ਵਾਰੀ ਗੋਬਿੰਦਗੜ੍ਹ ਸਾਡੇ ਮਿੱਲ 'ਚ ਗਿਆ ਤੇ ਮੈਂ ਪਹਿਲੇ ਦਿਨ ਹੀ ਕੰਮ ਕੀਤਾ, ਗਰਮ ਗਰਮ ਸਰੀਆ ਪਾਉਣ ਹੀ ਲੱਗਿਆ ਵਿੱਚ, ਮੈਂ ਤਾਂ ਉੱਥੇ ਹੀ ਛੱਡਿਆ।
ਹਾਂਜੀ। ਹਾਂ,
ਮੈਂ ਕਿਹਾ ਮੈਂ ਤਾਂ ਨਹੀਂ ਕਰਦਾ, ਮੈਂ ਕਿਹਾ ਮੈਂ ਭਈਆਂ ਨਾਲ ਕੰਮ ਕਰੂੰਗਾ, ਤੇ ਇੱਥੇ ਆ ਕੇ ਕਰਨਾ ਪਿਆ ਵੀਰੇ।
ਇੱਥੇ ਆ ਕੇ ਫਿਰ ਹਾਂ
ਇੱਥੇ ਜਦੋਂ ਕਰਜ਼ਾ ਦਿਖਦਾ ਸੀ ਨਾ ਪਿੱਛੇ, ਵੀ ਪਹਿਲਾਂ ਕਰਜ਼ਾ ਹੀ ਤਾਰਿਆ ਮੈਂ, ਬਸ ਨੀਵੀਂ, ਮੈਂ ਨੀਵੀਂ ਨਹੀਂ ਚੱਕੀ ਵੀਰੇ ਇੱਥੇ ਸਵਾ ਸਾਲ ਤਾਂ, ਐਂ ਹੀ ਬਸ ਵੀਲ ਬਾਰਾ ਢੋਈ ਜਾਣਾ ਨੀਵੀਂ ਜੀ ਪਾ ਕੇ।
ਮਜਬੂਰੀ ਬਣ ਜਾਂਦੀ ਆ। ਹਾਂ ਹਾਂ, ਜਦੋਂ ਹਾਂ
ਮੈਂ ਸਾਲੇ ਪੈਸੇ ਤਾਰੀਏ ਪਹਿਲਾਂ, ਕੋਈ ਕੁਛ ਕਹਿੰਦਾ।
ਉਹ ਕੰਮ ਤਾਂ ਨਹੀਂ ਕੀਤਾ ਵੀ ਆਉਂਦੇ ਆ ਸਰ ਵੀ ਹਫ਼ਤੇ ਬਾਅਦ ਗੱਡੀ ਨਾਲ ਫੋਟੋ ਪਾਤੀ ਵੀ ਬਸ ਓਕੇ ਰਿਪੋਰਟ ਆ ਵੀ।
ਨਾ ਨਾ ਵੀਰੇ, ਪਹਿਲਾਂ ਕਰਜ਼ਾ ਤਾਰਨਾ ਸੀਗਾ। ਹਾਂਜੀ, ਜਿਹੜੀਆਂ ਘਰੇ ਗੱਡੀਆਂ ਗੇੜੇ ਮਾਰਦੀਆਂ ਸੀ ਨਾ ਬੈਂਕ ਵਾਲਿਆਂ ਦੀਆਂ, ਮੈਂ ਪਹਿਲਾਂ ਉਹ ਬੰਦ ਕਰਨੀਆਂ, ਫੇਰ ਲਵਾਂਗੇ।
ਹਾਂਜੀ ਹਾਂਜੀ, ਇੱਧਰ ਨੂੰ ਆਇਓ ਮੜੇ। ਹਾਂ, ਪਹਿਲਾਂ ਲਿਮਟਾਂ ਤਾਰਨੀਆਂ, ਇਹ ਵੀ ਬਾਈ ਕੋਈ ਵੀ ਬੰਦਾ ਸੋਚਦਾ ਨਹੀਂ, ਇੱਥੇ ਆ ਕੇ ਤਾਂ ਫਰ ਲੱਗ ਜਾਂਦੇ ਆ ਵੀ ਪਹਿਲਾਂ ਆਪਦੇ ਸ਼ੌਂਕ।
ਹਾਂਜੀ ਜੀ ਜੀ। ਮੈਂ ਵੀਰੇ ਆਪਣੀ ਭੈਣ ਦਾ ਵਿਆਹ ਕੀਤਾ, ਸਾਡੇ 30-35 ਲੱਖ ਰੁਪਏ ਲਾਇਆ, ਵਧੀਆ ਵਿਆਹ ਕੀਤਾ ਮੈਂ। ਹਰ ਮੈਂ ਸਾਰਾ ਆਪਣੇ ਪੱਲੇ ਹੀ ਕੀਤਾ, ਡੈਡੀ ਨੂੰ ਗੱਡੀ ਲੈ ਕੇ ਦਿੱਤੀ, ਸਾਰਾ ਕੁਝ ਕੀਤਾ।
ਹਾਂਜੀ ਹਾਂਜੀ, ਹਾਂ,
ਨਹੀਂ ਤੇ 8000 ਰੁਪਏ 'ਚ ਕੰਮ ਕਰਦਾ ਹੁੰਦਾ ਸੀਗਾ ਮੈਂ ਇੰਡੀਆ।
Okay okay.
ਤੇ ਬਹੁਤ ਵਧੀਆ ਹੁਣ ਵੀਰੇ, ਮਿਹਨਤ ਕਰੀਦੀ ਆ, ਫਲ ਪਿਆ।
ਤੇ ਮੈਂ ਯਾਰ ਇੱਕ ਗੱਲ ਹੋਰ, ਜਿਹੜੀ ਆਪਾਂ ਗੱਲ ਡਿਸਕਸ ਕਰਦੇ ਸੀਗੇ ਪਹਿਲਾਂ, ਤੁਸੀਂ ਦੱਸੀ ਸੀ ਵੀ ਉਹ ਕੋਈ ਕਾਲੀ ਸੀਗੀ ਜਿਹੜਾ ਉਹ ਕੰਮ ਕਰਨ, ਉਹ ਮੈਨੂੰ ਸਾਰੀ ਗੱਲ ਦੱਸ, ਤੇ ਉਹ ਵੀ ਗੱਲ ਦੱਸੀ ਵੀ ਜਿਵੇਂ ਪੁਲਿਸ ਤੋਂ ਡਰਦੇ ਆ ਡਾਕੂਮੈਂਟ ਵਾਲੀ, ਸਾਰਾ ਐਕਸਪਲੇਨ ਕਰਦੀ ਚੰਗਾ ਵੀ ਸਮਝ ਲੱਗ ਜੇ।
ਜੀ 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 ਜੀ। ਹਾਂਜੀ ਹਾਂਜੀ ਵੀਰੇ, ਇੱਥੇ ਕੀ ਹੁੰਦਾ ਸੀਗਾ, ਇੱਕ ਪਾਕਿਸਤਾਨ ਲੇਡੀ ਸੀਗੀ ਉਹ, ਉਹਨੇ ਕੀ ਕਰਨਾ, ਦੁਕਾਨਾਂ ਮੂਹਰੇ ਪਰਚੀ ਲਾਉਣੀ ਕਿ ਮੈਨੂੰ ਕੁੜੀਆਂ ਚਾਹੀਦੀਆਂ ਨੇ ਕੇਅਰ ਹੋਮ ਦੀ ਜੌਬ ਲਈ।
ਹਾਂਜੀ। ਹਾਂ। ਹੂੰ। ਹਾਂਜੀ।
ਜਦੋਂ ਕੁੜੀਆਂ ਨੇ ਕਾਲ ਕਰਨੀ ਹੈ, ਉਹਨੇ ਕਹਿਣਾ ਵਾ ਇੱਕ ਮੁੰਡਾ ਹੈ ਜੀ, ਉਹਨੂੰ ਨਾ ਡਿਸਕ ਪ੍ਰੋਬਲਮ ਹੈ, ਤੂੰ ਮਸਾਜ ਕਰਨੀ ਹੈ।
ਹਾਂ। ਹਾਂ।
ਇੱਥੇ ਵਰਜਨਿਟੀ ਦੀ ਬੋਲੀ ਲੱਗਦੀ ਹੈ ਜੀ। ਇੱਥੇ ਕੁੜੀਆਂ 12-13 ਸਾਲ ਦੀਆਂ ਹੀ ਵਰਜਨ ਨਹੀਂ ਰਹਿੰਦੀਆਂ ਹੈਗੀਆਂ, ਕਰ ਲੈਂਦੀਆਂ ਸਭ ਕੁਝ। ਇੱਥੇ ਵਰਜਨਿਟੀ ਬਹੁਤ ਵੱਡੀ ਚੀਜ਼ ਆ, ਇੱਥੇ ਬੋਲੀ ਲੱਗਦੀ ਹੈ, ਲੱਖਾਂ 'ਚ ਜਾਂਦੀ ਆ ਵਰਜਨਿਟੀ। ਵਰਜਨ ਕੁੜੀ ਨਹੀਂ ਨਾ ਮਿਲਦੀ। ਕੁਝ ਲੋਕ ਸਾਈਕੋ ਨੇ ਇੱਥੇ। ਤੁਸੀਂ ਡਾਰਕ ਵੈਬ ਬਾਰੇ ਸੁਣਿਆ ਹੋਣਾ, ਉੱਥੋਂ ਤੁਹਾਨੂੰ ਨੌਲੇਜ ਮਿਲ ਜਾਣੀ ਹੈ।
ਹੂੰ।
ਵਰਜਨਿਟੀ ਦੀ ਬੋਲੀ ਲੱਗਦੀ ਹੈ, ਤਾਂ ਉਹ ਕੁੜੀ ਭੇਜ, ਆਪਣੀਆਂ ਕੁੜੀਆਂ ਵਰਜਨ ਬਹੁਤ ਨੇ ਉੱਥੇ ਇੰਡੀਆ ਤੋਂ ਆਉਂਦੀਆਂ। ਉਹ ਕਹਿੰਦੀ ਆ ਜਾਓ, ਜਦੋਂ ਅੱਗੇ ਜਾਂਦੀ ਆ ਗੋਰੇ ਕਾਲੇ ਫਿਰਦੇ ਹੁੰਦੇ ਆ ਕੱਪੜੇ ਲਾਹ ਕੇ। ਕੁੜੀ ਕਹਿੰਦੀ ਆ ਵੀ ਆਹ ਕੀ?
ਹੂੰ।
ਹੂੰ
ਅੱਗੇ ਕਹੂ ਉਹ ਡਾਕੂਮੈਂਟ ਲੈ ਲੈਂਦੀ ਸੀ ਲੇਡੀ ਜੀ। ਉਹ ਕੁੜੀਆਂ ਜਦੋਂ ਦੱਸ ਦਿੰਦੀਆਂ ਸੀ ਮੈਂ ਯੂਨੀ ਛੱਡਤੀ ਹੈ ਜਾਂ ਮੇਰੇ ਕੋਲ ਡਾਕੂਮੈਂਟ ਨਹੀਂ, ਜਾਂ ਮੈਂ ਓਵਰਸਟੇ ਹੋ ਗਈ, ਮੇਰੇ ਕੋਲ ਇੱਥੋਂ ਦਾ ਵੀਜ਼ਾ ਮੁੱਕ ਗਿਆ, ਉਹ ਉਹੀ ਕੁੜੀਆਂ ਨੂੰ ਭੇਜਦੀ ਸੀ।
ਹੂੰ ਹਾਂਜੀ।
ਫਿਰ ਕਹਿੰਦਾ ਸੀ ਤੈਨੂੰ ਮੈਂ ਡਿਪੋਰਟ ਕਰਾ ਦੂੰ ਹੁਣ ਇਮੀਗ੍ਰੇਸ਼ਨ ਤੋਂ ਚੁਕਾ ਕੇ, ਕਰਨਾ ਪੈਣਾ ਤੈਨੂੰ, ਰਾਤ ਨੂੰ ਇਹਦੇ ਨਾਲ ਸੌਣਾ ਪੈਣਾ ਹੀ ਪੈਣਾ ਬੰਦੇ ਨਾਲ।
ਹਾਂ। ਹੂੰ, ਵੀ ਤੈਨੂੰ ਕਰਨਾ ਪੈਣਾ ਇਹ।
ਤੇ ਫਿਰ ਬਹੁਤ ਕੁੜੀਆਂ ਪਈਆਂ, ਫਿਰ ਮੇਰੇ ਨਾਲ ਕੰਟੈਕਟ ਕੀਤਾ ਵੀਰੇ ਕੁੜੀਆਂ ਨੇ, ਆਪਾਂ ਫਿਰ ਹੈਲਪ ਕੀਤੀ, ਫਿਰ 300 ਤੋਂ ਪਲੱਸ ਪਾਸਪੋਰਟ ਮੁੜਵਾਏ ਸੀ ਮੈਂ।
ਹੂੰ। ਇੱਕ ਆਏ ਆ ਨਾ ਵੀ ਪੁਲਿਸ ਤੋਂ ਬਹੁਤ ਡਰਦੇ ਆ।
ਫਿਰ ਮੈਂ ਬਹੁਤਾ, ਫਿਰ ਉਹ ਜਨਾਨੀ ਨੇ ਵੀਰੇ ਮੈਨੂੰ ਇੰਨੇ ਕੁ ਥ੍ਰੈਟ ਦਿੱਤੇ, ਮਤਲਬ ਕਹਿੰਦੀ ਮੈਨੂੰ ਦੱਸ ਦਿੰਦੀ, ਕਹਿੰਦੀ ਤੂੰ ਆ ਜਿੰਮ ਜਾਣਾ, ਆ ਤੇਰਾ ਜਿੰਮ ਹੈ, ਕਹਿੰਦੀ ਤੂੰ ਵਾਪਸ ਮੁੜਨਾ ਕਿ ਨਹੀਂ ਉੱਥੋਂ ਮੁੜਨਾ।
ਹਾਂ ਹਾਂ
ਫਿਰ ਦੋ ਕੁ ਵਾਰ ਗੱਡੀਆਂ ਵੀ ਲੱਗੀਆਂ ਮਗਰ, ਫਿਰ ਵੀ ਚੱਲ ਮੈਂ ਵੀ ਆਪਣੀ ਮਾਂ ਦਾ, ਮੈਨੂੰ 6 ਸਾਲ ਹੋ ਗਏ ਗਏ ਨੂੰ, ਫਿਰ ਮੈਂ ਥੋੜਾ ਚੁੱਪ ਕਰ ਗਿਆ ਸੀ, ਪਰ ਮੈਂ ਫਿਰ ਫੜਵਾ ਦਿੱਤੀ ਸੀ ਉਹ।
ਹਾਂ।
ਮੈਂ ਫਿਰ ਬਹੁਤਾ ਸਾਹਮਣੇ ਨਹੀਂ ਆਇਆ, ਮੈਂ ਪਿੱਛੇ ਹੋ ਗਿਆ ਸੀ।
ਫੜਾ
ਮੈਂ ਕਿਹਾ ਚੱਲ ਕਾਹਨੂੰ ਯਾਰ ਰਿਸਕ ਲੈਣਾ, ਠੀਕ ਹੈ ਭਲਾ ਕੀਤਾ।
ਨਹੀਂ, ਆਹ ਚੰਗਾ ਕੀਤਾ, ਫੜਾਉਣੀ ਬਹੁਤ ਜ਼ਰੂਰੀ ਸੀ।
ਹਾਂਜੀ
ਬਾਕੀ ਜਿਹੜੇ ਸਟੂਡੈਂਟ ਐਂ ਫਸਦੇ ਆ ਬਾਈ, ਉਹਨਾਂ ਨੂੰ ਇਹ ਵੀ ਗੱਲ ਦੱਸੋ ਨਾ ਵੀ ਪੁਲਿਸ ਦਾ ਇੱਥੇ ਪੁਲਿਸ ਕੋਲ ਕੰਪਲੇਨ ਕਰੋ ਵੀ ਇੱਥੇ ਉਹ ਪੁਲਿਸ ਨਹੀਂ ਹੈਗੀ ਵੀ ਤੁਹਾਡੀ ਸੁਣਵਾਈ ਨਹੀਂ ਹੋਊਗੀ।
ਹਾਂਜੀ, ਇੱਥੇ ਉਹ ਪੁਲਿਸ ਨਹੀਂ ਹੈਗੀ ਜਿਹੜੀ ਕਹਿੰਦੀ ਹੈ ਜੀ ਚਾਹ ਪਾਣੀ ਦਿਓ।
ਹਾਂ।
ਇੱਥੇ ਬਹੁਤ ਫਰੈਂਡਲੀ ਰਹਿੰਦੇ ਆ, ਤੁਹਾਨੂੰ ਕੁਝ ਵੀਜ਼ੇ ਬਾਰੇ ਨਹੀਂ ਪੁੱਛਣਾ, ਕੋਈ ਕੁਛ ਨਹੀਂ। ਵੀਜ਼ੇ ਵਾਲੀ ਪੁਲਿਸ ਅਲੱਗ ਹੈ ਜੀ, ਉਹ ਹੋਮ ਆਫਿਸ ਵਾਲੇ ਹੁੰਦੇ ਆ, ਇਮੀਗ੍ਰੇਸ਼ਨ ਵਾਲੇ। ਇਹ ਪੁਲਿਸ ਤੁਹਾਨੂੰ ਬੜੀ ਫਰੈਂਡਲੀ ਹੈ, ਤੁਹਾਨੂੰ ਚਾਹ ਪੀਣੀ, ਪਾਣੀ ਪੀਣਾ, ਤੁਸੀਂ ਹੱਥ ਦੇ ਕੇ ਕਹਿ ਦਿਓ ਸਾਨੂੰ ਉੱਥੇ ਤੱਕ ਛੱਡ ਦੇ, ਛੱਡ ਆਉਂਦੇ ਹੁੰਦੇ ਆ, ਤੁਹਾਡੀ ਹੈਲਪ ਕਰਦੇ ਆ। ਕੁਛ ਵੀ ਤੁਹਾਨੂੰ ਚਾਹੀਦਾ ਤੁਹਾਡੀ ਹਰ ਤਰ੍ਹਾਂ ਦੀ ਹੈਲਪ ਕਰਨਗੇ, ਇਹਨਾਂ ਤੋਂ ਡਰਨ ਦੀ ਲੋੜ ਨਹੀਂ। ਤੁਸੀਂ ਇਹਨਾਂ ਨੂੰ 99 ਕਿਵੇਂ ਆ ਵੀਰ, ਕਿੰਨਾ ਨੰਬਰ ਸੀਗਾ ਉਹ? ਹਾਂ, 999, 999 ਤੇ ਤੁਸੀਂ ਕਾਲ ਕਰੋ, ਉਸੇ ਵੇਲੇ ਉਸੇ ਲੋਕੇਸ਼ਨ ਤੇ ਪਹੁੰਚਦੇ ਆ, ਤੁਹਾਡੀ ਹਰ ਤਰ੍ਹਾਂ ਦੀ ਹੈਲਪ ਕਰਦੇ ਆ। ਇਹ ਇੰਨੇ ਕੁ ਫਰੈਂਡਲੀ ਨੇ।
ਹੂੰ।
ਸਾਡੀਆਂ ਕੁੜੀਆਂ ਨੂੰ ਵੀਰੇ ਰਾਈਟਸ ਦਾ ਹੀ ਨਹੀਂ ਪਤਾ, ਆਪਣੇ ਦਾ ਹੱਕਾਂ ਦਾ ਹੀ ਨਹੀਂ ਪਤਾ ਵਿਚਾਰੀਆਂ ਨੂੰ।
ਇਹੀ ਆ ਨਾ ਲੈਕ ਆਫ ਨੌਲੇਜ।
ਰੋਈ ਜਾਣਗੀਆਂ, ਭਾਜੀ ਫਲਾਣਾ ਬੰਦਾ ਮੇਰਾ ਪਿੱਛਾ ਕਰਦਾ ਜੀ, ਫਲਾਣਾ ਸਾਨੂੰ ਛੇੜਦਾ ਜੀ, ਫਲਾਣੇ ਨੇ ਸਾਡੇ ਨਾਲ ਆਹ ਕਰਤਾ।
ਹਾਂ ਹਾਂ।
ਕੰਮ ਤੇ ਹੁਣ ਜਾਂਦੀਆਂ ਨੇ ਕਈ ਯਾਰ, ਕੰਮ ਤੇ ਰੱਖਦੇ ਆ ਨਾ ਰਾਤ ਨੂੰ।
ਹਾਂਜੀ
ਇੱਕ ਕੁੜੀ ਸੀ ਇੱਥੇ ਵੁਲਵਰਹੈਂਪਟਨ ਵੀਰੇ ਕੰਮ ਤੇ ਮੈਂ ਹੀ ਲਵਾਈ ਸੀ ਬਈ, ਉਹਨੂੰ ਰਾਤ ਨੂੰ ਫੜ ਲਿਆ ਬੰਦੇ ਨੇ ਦਾਰੂ ਪੀ ਕੇ, ਹਨਾ।
ਹਾਂਜੀ। ਹਾਂ
ਤੇ ਮੈਂ ਕਿਹਾ ਤੂੰ ਪੁਲਿਸ ਨੂੰ, ਨਹੀਂ ਭਾਜੀ ਨਹੀਂ ਬਦਨਾਮੀ ਹੋ ਜੂ। ਮੈਂ ਕਿਹਾ ਇੱਥੇ ਕਾਹਦੀ ਬਦਨਾਮੀ ਹੋ ਜੂ, ਇੱਥੇ ਦੀ ਪੁਲਿਸ ਕਦੇ ਨਹੀਂ ਦੱਸਦੀ ਹੈਗੀ, ਬਾਹਰ ਖਬਰ ਨਹੀਂ ਨਿਕਲਣ ਦਊਗੀ ਯਾਰ।
ਹਾਂ। ਹੂੰ।
ਜਿਹੜੇ ਪੁਲਿਸ ਵਾਲੇ ਤਿੰਨ ਜਣਿਆਂ ਕੋਲ ਕੇਸ ਹੋਊਗਾ, ਤਿੰਨ ਕੋਲ ਹੀ ਹੋਊਗਾ, ਹੋਰਾਂ ਨੂੰ ਨਹੀਂ ਪਤਾ ਹੋਊਗਾ। ਮੈਂ ਕਿਹਾ ਤੂੰ ਫੋਨ ਕਰ, ਫਿਰ ਆਪਾਂ ਫੋਨ ਕੀਤਾ, ਫਿਰ ਉਹ ਬੰਦਾ ਚੁਕਾਇਆ। ਮੈਂ ਕਿਹਾ ਤੂੰ ਕਿਹੜਾ ਇਲੀਗਲ ਹੈ, ਤੇਰੇ ਕੋਲ ਪੇਪਰ ਹੈ, ਤੂੰ ਕਿਹੜਾ ਡਰੀ ਜਾਨੀ ਹੈ?
ਸਹੀ ਗੱਲ ਆ, ਇਹ ਤੇ ਪੁਲਿਸ ਨੂੰ ਜਾ ਕੇ ਦੱਸੋ।
ਬੇਸ਼ੱਕ ਪੇਪਰ ਨਹੀਂ ਵੀ ਤਾਂ ਵੀ ਨਹੀਂ ਕੋਈ ਡਰ।
ਹੂੰ।
ਸਾਡੇ ਬੰਦੇ ਤਾਂ ਵੀਰੇ ਇੰਨੇ ਡਰੇ ਹੋਏ ਆ, ਜਿਹੜੇ ਵੀਜ਼ਾ ਲੰਘਿਆ ਹੋਇਆ ਨਾ, ਜੇ ਬਿਮਾਰ ਹੋ ਜਾਂਦੇ ਦਵਾਈ ਲੈਣ ਨਹੀਂ ਜਾਂਦੇ ਹਸਪਤਾਲ।
ਹਾਂਜੀ ਹਾਂਜੀ। ਹੂੰ।
ਮਰਨ ਕਈਆਂ ਦੀਆਂ ਨਿੱਕੀਆਂ ਨਿੱਕੀਆਂ ਗਿਲਟੀਆਂ ਰਸੌਲੀਆਂ ਭੈਣ ਚੋ ਕੈਂਸਰ ਬਣ ਗਏ ਵੀਰੇ, ਕਿਉਂਕਿ ਮੈਡੀਕਲ ਨਹੀਂ ਹੁੰਦਾ, ਜਾਂਦੇ ਨਹੀਂ, ਡਰਦੇ।
ਦੇਖੋ ਬਾਈ, ਆਹ ਆ ਜਿਹੜੀ ਗਰਾਊਂਡ ਦੀ ਸੱਚਾਈ ਆ ਨਾ, ਉਹ ਇਹ ਆ ਜਿਹੜੀਆਂ ਗੱਲਾਂ ਹੁਣ ਇਹ ਗਿੰਦੇ ਬਾਈ ਨੇ ਦੱਸੀਆਂ ਨੇ, ਕਿਉਂਕਿ 6 ਸਾਲ ਆ ਜਿਹੜੇ ਬਾਈ ਨੂੰ ਇੱਥੇ ਹੋ ਗਏ ਮੈਨੂੰ।
ਹੁਣ ਵੀਰੇ ਬਹੁਤ ਜਾਣੇ ਪਤਾ ਕੀ ਕਹਿਣਗੇ ਆ ਵੀਡੀਓ ਕਿ ਅਸੀਂ ਇੰਨੇ ਸਾਲ ਦੇ ਰਹਿੰਦੇ ਹਾਂ, ਅਸੀਂ ਤਾਂ ਕੋਈ ਦੇਖਿਆ ਨਹੀਂ।
ਹਾਂ
ਮੈਂ ਅਕਸਰ ਕਹਿਣਾ ਹੁੰਨਾ ਵੀ ਕਹਿਣਗੇ ਅਸੀਂ ਤਾਂ ਕੋਈ ਦੇਖਿਆ ਨਹੀਂ ਇਹੋ ਜਿਹਾ। ਮੈਂ ਕਹਿਣਾ ਹੁੰਦਾ ਵੀ ਤੁਹਾਨੂੰ ਕੈਂਸਰ ਹੋਇਆ? ਕਹਿੰਦੇ ਨਾ। ਫਿਰ ਇਹਦਾ ਮਤਲਬ ਮੈਂ ਕੈਂਸਰ ਹੈ ਨਹੀਂ ਦੁਨੀਆ ਤੇ। ਤੁਹਾਡੇ ਘਰ ਚੋਰੀ ਹੋਈ ਹੈ? ਕਹਿਣਗੇ ਨਾ। ਇਹਦਾ ਮਤਲਬ ਚੋਰੀਆਂ ਨਹੀਂ ਹੁੰਦੀਆਂ। ਜਿਹੜਾ ਬੰਦਾ ਵੀਰੇ ਸਵੇਰੇ ਕੰਮ ਤੇ ਚੱਲ ਗਿਆ, ਜਿਹਦੇ ਕੋਲ ਕੰਮ ਹੈਗਾ, ਚਾਰ ਛਿੱਲੜ ਹੈਗੇ ਆ, ਸਵੇਰੇ ਚੱਲ ਗਿਆ ਕੰਮ ਤੇ, ਰਾਤ ਨੂੰ ਆ ਗਿਆ, ਉਹਨੂੰ ਕੋਈ ਪਤਾ ਨਹੀਂਗਾ ਕੀ ਹੁੰਦਾ ਪਿਆ ਯੂਕੇ ਦਾ। ਹੁਣ ਮੈਂ ਜਿਵੇਂ ਵੀਰੇ ਹੈਲਪ ਕਰਦਾ ਸਟੂਡੈਂਟਾਂ ਦੀ, ਮੇਰੇ ਨਾਲ ਸ਼ੇਅਰ ਕਰਦੇ ਆ, ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਆਉਂਦੀਆਂ ਨੇ, ਸਾਨੂੰ ਪਤਾ ਲੱਗਦਾ ਵੀ ਇੱਥੇ ਅਸਲ ਦੇ ਵਿੱਚ ਕੀ ਚੱਲਣ ਡਿਆ।
ਹਾਂ।
ਸਹੀ ਗੱਲ ਆ, ਬਹੁਤ ਮਾੜੇ ਹਾਲਾਤ ਆ ਬਾਈ ਗਰਾਊਂਡ ਦੇ ਉੱਪਰ। ਬਾਕੀ ਆਏ ਆ ਯਾਰ, ਲੋਕਾਂ ਨੇ ਮਾੜਾ ਚੰਗਾ ਕਹਿੰਦੇ ਹੀ ਰਹਿਣਾ। ਮੈਂ ਪਹਿਲਾਂ ਵੀ ਗੱਲ ਕਹੀ ਸੀ ਵੀ ਸੱਚਾ ਬੰਦਾ ਲੋਕਾਂ ਦੀ ਨਫ਼ਰਤ ਦਾ ਸ਼ਿਕਾਰ ਬਣਦਾ ਹੀ ਬਣਦਾ।
ਹਾਂਜੀ ਹਾਂਜੀ।
ਜੇ ਨਹੀਂ ਯਕੀਨ ਆਊਗਾ, ਆਪਾਂ ਸਾਰੀਆਂ ਜਿਹੜੀਆਂ ਚੀਜ਼ਾਂ ਨੇ ਇੱਥੇ ਜਿਵੇਂ ਸਟੂਡੈਂਟ ਰਹਿੰਦੇ ਆ, ਕਿਵੇਂ ਉਹਨਾਂ ਦੀ ਜ਼ਿੰਦਗੀ ਆ, ਉਹਨਾਂ ਦੇ ਮੂੰਹੋਂ ਵੀ ਤੁਹਾਨੂੰ ਸਾਰੀਆਂ ਜਿਹੜੀਆਂ ਗੱਲਾਂ ਨੇ ਆਪਾਂ ਇੱਕ ਦੋ ਦਿਨਾਂ ਦੇ ਵਿੱਚ ਸਾਰੀਆਂ ਚੀਜ਼ਾਂ ਆਪਾਂ ਤੁਹਾਡੇ ਸਾਹਮਣੇ ਲਿਆ ਕੇ ਰੱਖ ਦਾਂਗੇ। ਤੇ ਮੁੱਕ ਦੀ ਗੱਲ ਮੈਂ ਇਹ ਕਹਿਣੀ ਆ ਵੀ ਜਿਹਦਾ ਪੰਜਾਬ ਦੇ ਵਿੱਚ ਸਰਦਾ ਵਰਦਾ 30-35 ਹਜ਼ਾਰ ਰੁਪਈਆ ਬੰਦਾ ਕਮਾਉਂਦਾ, ਘਰਦਿਆਂ ਦੇ ਨਾਲ ਰਹਿੰਦਾ, ਉਹਨੂੰ ਬਾਈ ਬਾਹਰ ਆਉਣ ਦੀ ਕੋਈ ਲੋੜ ਨਹੀਂ ਹੈਗੀ।
ਸਰਦਾ ਨਾ। ਜੇ ਕਿਸੇ ਮਾਤੜ ਬੰਦੇ ਨੇ ਆਉਣਾ ਸਾਡੇ ਵਰਗਿਆਂ ਨੇ ਜੀ, ਕੁਝ ਸਕਿੱਲ ਸਿੱਖ ਕੇ ਆਓ, ਫੇਰ ਐਸ਼ ਹੈ, ਤੁਸੀਂ ਰਾਜੇ ਹੋ, ਤੁਹਾਨੂੰ ਏਅਰਪੋਰਟ ਤੋਂ ਲੈਣ ਆਉਣਗੇ ਬੰਦੇ ਜੇ ਤੁਹਾਡੇ ਕੋਲ ਸਕਿੱਲ ਹੈ।
ਸਕਿੱਲ ਸਿੱਖ ਕੇ ਆਓ। ਹਾਂ,
ਲੇਬਰ 'ਚ ਤਾਂ ਫਿਰ ਤੁਰੇ ਫਿਰੋ ਵੀਰੇ, ਪਾ ਕੇ ਉਹੀ ਬੈਗ 'ਚ ਜੁੱਤੀ ਹੁੰਦੀ ਹੈ, ਉਹੀ ਬੈਗ 'ਚ ਰੋਟੀ ਦਾ ਡੱਬਾ ਹੁੰਦਾ, ਉਹ 'ਚ ਹੀ ਪਾਣੀ ਵਾਲੀ ਬੋਤਲ ਹੁੰਦੀ ਹੈ।
ਸਕਿੱਲ ਵਾਲੇ ਬੰਦੇ ਦੀ ਕਦਰ ਆ। ਸੋ ਇਹ ਸੀਗੀਆਂ ਸਾਰੀਆਂ ਗੱਲਾਂ ਬਾਤਾਂ, ਠੀਕ ਹੈ, ਇੱਥੋਂ ਦੀ ਸੱਚਾਈ।
ਹਾਂ, ਸਕਿੱਲ ਵਾਲੇ।
ਜਿਨ੍ਹਾਂ ਦੇ ਪਚਦੀ ਆ ਉਹ ਪਚਾ ਲਿਓ, ਜਿਨ੍ਹਾਂ ਦੇ ਨਹੀਂ ਪਚੀ ਉਹ ਬਾਈ ਤੁਹਾਡੀ ਮਰਜ਼ੀ ਆ।
ਹਾਂ ਜੀ ਜੀ, ਵਾਹਿਗੁਰੂ ਫਤਿਹ।
ਰੱਬ ਰਾਖਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੇ ਤੁਹਾਨੂੰ ਕੋਈ ਵੀ ਗੱਲ ਬੁਰੀ ਲੱਗੀ ਹੋਈ ਮੇਰੀ ਤੇ ਕੋਈ ਗੱਲ ਨਹੀਂ, ਲੱਗੀ ਜਾਏ, ਮੈਂ ਸੱਚ ਬੋਲਿਆ।